ਤਾਂ ਇਹ ਮੈਟਾਬੋਲਾਈਟ ਮਿਕਸ ਹੈ ਆਪਣਾ Virbac ਦਾ ਉਤਪਾਦ। ਇਹਨੂੰ ਸੂਣ ਤੋਂ ਵੀਹ ਦਿਨ ਪਹਿਲਾਂ ਦੇਣਾ ਹੁੰਦਾ ਆਪਾਂ ਨੇ, ਇੱਕ ਪੁੜੀ ਸਵੇਰੇ, ਇੱਕ ਪੁੜੀ ਸ਼ਾਮ ਨੂੰ।
ਠੀਕ ਹੈ ਜੀ।
ਪੰਜਾਹ ਗ੍ਰਾਮ ਦੀ ਪੁੜੀ ਹੁੰਦੀ ਹੈ, ਇੱਕ ਪੁੜੀ ਸਵੇਰੇ, ਇੱਕ ਪੁੜੀ ਸ਼ਾਮ ਨੂੰ, ਸੂਣ ਤੋਂ ਵੀਹ ਦਿਨ ਪਹਿਲਾਂ। ਜਿਹਦੇ ਨਾਲ ਕੀ ਹੁੰਦਾ, ਪਸ਼ੂ ਦੇ ਸੂਣ ਤੋਂ ਪਹਿਲਾਂ ਉਹਦਾ ਹਵਾਨਾ ਦਾ ਪੂਰਾ ਬਣਦਾ ਹੀ ਬਣਦਾ। ਉਸ ਤੋਂ ਇਲਾਵਾ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇਗੀਆਂ, ਪਸ਼ੂ ਦਾ ਪਿੱਛਾ ਦਿਖਾਣਾ, ਪਸ਼ੂ ਦੀ ਜੇਰ ਫਸਣਾ ਜਾਂ ਸੂਣ ਤੋਂ ਬਾਅਦ ਦੁੱਧ ਦਾ ਬੁਖਾਰ, ਇਹਨਾਂ ਸਾਰਿਆਂ ਦੇ ਜਿਹੜੇ ਚਾਂਸ ਨੇਗੇ ਹੋਣ ਦੇ ਘਟ ਜਾਂਦੇ ਨੇ ਤੇ ਫਾਰਮਰ ਦਾ ਜਿਹੜਾ ਮੁਨਾਫਾ ਗਾ ਉਹ ਜ਼ਿਆਦਾ ਹੁੰਦਾ।
ਜ਼ਿਆਦਾ ਕੰਮ ਹੋ ਗਿਆ ਰੇਹਾਂ ਸਪਰੇਆਂ ਤੇ ਜੀ। ਪਹਿਲਾਂ ਲੋਕ ਵਾਹਣਾਂ ਦੇ ਵਿੱਚ ਰੂੜੀ ਦੀਆਂ ਖਾਦਾਂ ਪਾਉਂਦੇ ਸੀਗੇ, ਪਸ਼ੂਆਂ ਨੂੰ ਬਿਮਾਰੀਆਂ ਬਹੁਤ ਘੱਟ ਆਉਂਦੀਆਂ, ਪਸ਼ੂ ਬਾਹਰ ਚਰਨ ਜਾਂਦੇ ਸੀਗੇ।
ਹਾਂਜੀ ਵੀਰ ਜੀ, ਬਿਲਕੁਲ ਜੀ, ਬਿਲਕੁਲ ਜੀ।
ਤੇ ਹੁਣ ਅੱਜ ਕੱਲ੍ਹ ਵੇਹਨੇ ਆਪਾਂ ਪਸ਼ੂਆਂ 'ਚ ਬਿਮਾਰੀਆਂ ਬਹੁਤ ਵੇਖਣ ਨੂੰ ਮਿਲਦੀਆਂ, ਘਾਟਾਂ ਬਹੁਤ ਆਉਂਦੀਆਂ।
ਬਿਮਾਰੀਆਂ ਘਾਟਾ ਬਹੁਤ।
ਹੋਰ ਕੋਈ ਕੈਲਸ਼ੀਅਮ ਜਾਂ ਲੀਵਰ ਟੌਨਿਕ ਕੋਈ ਇਹੋ ਜਿਹੇ ਪ੍ਰੋਡਕਟ ਜੀ?
ਹਾਂਜੀ, ਜਿੱਦਾਂ ਬਾਈ ਜੀ ਤੁਸੀਂ ਗੱਲ ਕੀਤੀ ਹੈ, ਬਹੁਤ ਵਧੀਆ ਮੁੱਦਾ ਛੇੜਿਆ ਕਿ ਇਸ ਟਾਈਮ ਜਿਹੜੀਆਂ ਸਾਡੀਆਂ ਖੁਰਾਕਾਂ ਨੇ ਉਹਦੇ ਵਿੱਚ ਖੁਰਾਕੀ ਤੱਤ ਨਹੀਂ ਹੈਗੇ ਜੇ ਅਸੀਂ ਦੇਖਿਆ ਜਾਵੇ ਤਾਂ।
ਹਾਂਜੀ।
ਜਿੱਦਾਂ ਆਪਾਂ ਚਿਲੇਟਡ ਐਗਰੀਮੈਂਟ ਸੁਪਰ ਦੀ ਗੱਲ ਕੀਤੀ ਹੈਗੀ, ਇਹ ਉਹ ਖੁਰਾਕੀ ਤੱਤ ਹੀ ਮੁਹੱਈਆ ਕਰਾਉਂਦਾ ਜਿਨ੍ਹਾਂ ਦੀ ਘਾਟ ਹੈ। ਉਸ ਤੋਂ ਇਲਾਵਾ ਅਗਰ ਕਿਸੇ ਪਸ਼ੂ ਦਾ ਤਾਜ਼ਾ ਸੂਆ ਹੋਇਆਗਾ, ਪਸ਼ੂ ਸੂ ਕੇ ਹਟਿਆ, ਦੁੱਧ ਤੇ ਨਹੀਂ ਜਾਂਦਾ ਪਿਆ, ਤਾਂ ਅਸੀਂ ਉਹਨੂੰ ਆਪਣੀ ਕੰਪਨੀ ਦਾ ਤਰਲ ਆਉਂਦਾ ਓਸਟੋਵੈਟ, ਇਹ ਸੌ ਐਮ ਐਲ ਆਪਣੇ ਪਸ਼ੂ ਨੂੰ ਰੋਜ਼ਾਨਾ ਦਸ ਦਿਨ ਦੇ ਲਈ ਪਿਲਾਇਆ ਜਾਵੇ, ਜਿਹਦੇ ਨਾਲ ਕੀ ਹੁੰਦਾ, ਪਸ਼ੂ ਦੇ ਦੁੱਧ ਦੇ ਵਿੱਚ ਉਤਪਾਦਨ ਹੁੰਦਾ, ਪਸ਼ੂ ਆਪਣੇ ਸਹੀ ਦੁੱਧ ਤੇ ਆਉਂਦਾ, ਪੂਰੇ ਦੁੱਧ ਤੇ ਆਉਂਦਾ, ਪਸ਼ੂ ਦਾ ਹਾਜ਼ਮੇ ਦਾ ਸੁਧਾਰ ਹੁੰਦਾ।
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਸਵਾਗਤ ਹੈ ਤੁਹਾਡਾ Apna Punjab P B zero ਚਾਰ YouTube channel ਤੇ। ਕਿਸਾਨ ਵੀਰੋ, ਅੱਜ ਆਪਾਂ ਆਏ ਸੀਗੇ ਕਿਸਾਨ ਮੇਲਾ ਆਪਣੇ faridkot ਹੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਲੱਗਿਆ ਸੀਗਾ, ਤੇ ਆਪਾਂ ਜਿਹੜੀ ਸਟਾਲ ਤੇ ਖੜੇ ਆ ਇਹ ਹੈਗੀ ਹੈ Virbac। Virbac ਹੀ ਨਾ ਬਾਈ?
Virbac ਜੀ।
Virbac। ਆਪਾਂ ਪਿਛਲੇ ਸਾਲ ਵੀ ਇਹਨਾਂ ਦੀ ਵੀਡੀਓ ਬਣਾਈ ਸੀਗੀ, ਬਹੁਤ ਵਧੀਆ ਚੱਲੀ, ਤੇ ਇਸ ਸਾਲ ਫੇਰ ਆਪਾਂ ਬਾਈਆਂ ਨਾਲ ਕਰਦੇ ਆਂ ਗੱਲਬਾਤ, ਕਿਹੜੇ ਕਿਹੜੇ ਪ੍ਰੋਡਕਟ ਲੈ ਕੇ ਆਏ ਆ, ਸਭ ਤੋਂ ਟੌਪ ਦੀ ਇਹ ਕੰਪਨੀ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਪਹਿਲਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇੱਥੇ faridkot ਕਿਸਾਨ ਮੇਲੇ ਤੇ ਪਹੁੰਚੇ ਮੇਰੇ ਸਾਰੇ ਕਿਸਾਨ ਭਰਾਵਾਂ ਦਾ ਜੀ ਆਇਆਂ ਨੂੰ ਆਖਦਾ। ਬਾਈ ਜੀ, ਆਪਾਂ ਅੱਜ ਜਿਹੜੀ ਗੱਲ ਕਰਾਂਗੇ ਇਸ ਮੇਲੇ ਦੇ ਵਿੱਚ, ਇੱਥੇ ਜਿਹੜੀ ਜਾਣਕਾਰੀ ਹੈ ਜੋ ਅਸੀਂ ਫਾਰਮਰਾਂ ਨਾਲ, ਸਾਡੇ ਕਿਸਾਨ ਭਰਾਵਾਂ ਨਾਲ ਸਾਂਝੀ ਕਰ ਰਹੇ ਹਾਂ, ਉਹ
ਸਭ ਸਭ ਤੋਂ ਪਹਿਲਾਂ ਬਾਈ ਜੀ ਆਪਣੀ ਕੰਪਨੀ ਬਾਰੇ ਦੱਸੋ ਜੀ।
ਜੀ ਸਾਡੀ ਕੰਪਨੀ ਦਾ ਨਾਮ ਹੈ ਜੀ Virbac animal health company. ਜਿਹੜੀ ਕੰਪਨੀ ਹੈ ਫਰਾਂਸ ਦੀ ਕੰਪਨੀ ਹੈ। ਕੰਪਨੀ ਦੀ ਖਾਸੀਅਤ ਕੀ ਹੈ? ਕੰਪਨੀ ਦੁਨੀਆ ਦੇ ਸੌ ਦੇਸ਼ਾਂ ਤੋਂ ਵੱਧ ਦੇਸ਼ਾਂ ਦੇ ਵਿੱਚ ਕੰਮ ਕਰਦੀ ਪਈ ਹੈ ਤੇ ਕੰਪਨੀ ਰੋਜ਼ਾਨਾ ਹੀ ਪਸ਼ੂ ਪੰਛੀਆਂ ਦੀ ਸਿਹਤ ਸੁਧਾਰ ਦੇ ਲਈ ਨਵੀਆਂ-ਨਵੀਆਂ ਤਕਨੀਕਾਂ ਨਾਲ ਦਵਾਈਆਂ ਇਲਾਜ ਦੇ ਲਈ ਤੇ ਉਹਨਾਂ ਦੇ ਬਚਾਅ ਦੇ ਲਈ ਦਵਾਈਆਂ ਤਿਆਰ ਕਰਦੀ ਹੈ।
ਇੱਧਰ। ਠੀਕ ਹੈ ਜੀ। ਤੇ ਬਾਈ ਜੀ ਮੰਨ ਲਓ ਕੰਪਨੀ ਬਾਰੇ ਆਪਾਂ ਦੱਸਤਾ ਜੀ, ਟੌਪ ਦੀ ਕੰਪਨੀ, ਬ੍ਰਾਂਡ ਕੰਪਨੀ ਹੈ ਜੀ।
ਹਾਂਜੀ,
ਤੇ ਜਿਹੜੇ ਮੰਨ ਲਓ ਤੁਹਾਡੇ ਪ੍ਰੋਡਕਟ ਆਉਂਦੇ ਜਿਵੇਂ ਹਵਾਨਾ ਵਧਣ ਵਾਲੇ, ਇਹ ਪ੍ਰੋਡਕਟਾਂ ਬਾਰੇ ਜਿਹੜੇ ਟੌਪ ਤੇ ਚੱਲਦੇ ਦੋ ਚਾਰ ਪ੍ਰੋਡਕਟਾਂ ਬਾਰੇ ਦੱਸੋ ਜੀ।
ਬਿਲਕੁਲ ਜੀ, ਬਿਲਕੁਲ ਜੀ। ਅੱਜ ਕੱਲ੍ਹ ਵੀਰ ਜੀ ਜਿਵੇਂ ਹੁਣ ਕੀ ਹੁੰਦਾ, ਇਹਨਾਂ ਦਿਨਾਂ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਜਿਹੜਾ ਸੂਆ ਗਾ ਆਮ ਦੇਖਣ ਨੂੰ ਮਿਲਦਾ। ਅਗਸਤ ਸਤੰਬਰ ਦਾ ਇੱਕ ਮਹੀਨਾ ਸਾਡੇ ਫਾਰਮਰ ਵੀਰਾਂ ਦਾ ਮੰਨਿਆ ਜਾਂਦਾ ਕਿ ਇੱਥੇ ਪਸ਼ੂਆਂ ਦਾ ਸੂਆ ਪੈਂਦਾ। ਤਾਂ ਉਹਦੇ ਲਈ ਵੀਰ ਜੀ ਜਿਹੜੀ ਸਭ ਤੋਂ ਵਧੀਆ ਚੀਜ਼ ਆਉਂਦੀ ਹੈਗੀ, ਉਹ ਆਉਂਦਾ ਮੈਟਾਬੋਲਾਈਟ ਮਿਕਸ।
ਠੀਕ ਹੈ ਜੀ।
ਹੁੰਦਾ ਕੀ ਹੈ ਵੀਰ ਜੀ, ਸੂਣ ਤੋਂ ਵੀਹ ਦਿਨ ਪਹਿਲਾਂ ਪਸ਼ੂ ਦੇ ਸਰੀਰ ਦੇ ਵਿੱਚ ਜਿਹੜਾ ਹੱਡੀਆਂ ਦੇ ਵਿੱਚ ਕੈਲਸ਼ੀਅਮ ਹੁੰਦਾ, ਉਹ ਖੂਨ ਤੱਕ ਜਾਣਾ ਬੰਦ ਹੋ ਜਾਂਦਾ, ਜਿਸ ਕਾਰਨ ਕਿਸਾਨ ਭਰਾ ਨੂੰ ਕੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ? ਅਸੀਂ ਕਹਿੰਦੇ ਹਾਂ ਪਸ਼ੂ ਦੇ ਲੇਵੇ ਦਾ ਵਿਕਾਸ ਨਹੀਂ ਹੁੰਦਾ, ਪਸ਼ੂ ਦੇ ਸੂਣ ਤੋਂ ਪਹਿਲਾਂ ਭਾਰ ਦੀ ਸਮੱਸਿਆ ਆ ਜਾਂਦੀ ਹੈ, ਪਸ਼ੂ ਦੇ ਜਿਹੜਾ ਸੂਣ ਤੋਂ ਬਾਅਦ ਕੀ ਹੈਗਾ ਜੇਰ ਫਸ ਜਾਂਦੀ ਹੈ, ਜਾਂ ਸੂਣ ਤੋਂ ਬਾਅਦ ਅਸੀਂ ਆਮ ਦੇਖਦੇ ਹਾਂ ਕਿ ਜਿਹੜਾ ਪਸ਼ੂ ਨੂੰ ਦੁੱਧ ਦਾ ਬੁਖਾਰ ਹੋ ਜਾਂਦਾ। ਹੁਣ ਸਮੱਸਿਆਵਾਂ ਕਈ ਨੇਗੀਆਂ, ਇਹਨਾਂ ਚੋਂ ਕੋਈ ਇੱਕ ਵੀ ਆ ਗਈ ਤੇ ਪਸ਼ੂ ਦਾ ਸਾਰਾ ਸੂਆ ਖਰਾਬ ਹੋ ਜਾਂਦਾ। ਤਾਂ ਇਹ ਮੈਟਾਬੋਲਾਈਟ ਮਿਕਸ ਹੈ ਆਪਣਾ Virbac ਦਾ ਉਤਪਾਦ, ਇਹਨੂੰ ਸੂਣ ਤੋਂ ਵੀਹ ਦਿਨ ਪਹਿਲਾਂ ਦੇਣਾ ਹੁੰਦਾ ਆਪਾਂ ਨੇ, ਇੱਕ ਪੁੜੀ ਸਵੇਰੇ ਇੱਕ ਪੁੜੀ ਸ਼ਾਮ ਨੂੰ।
ਠੀਕ ਹੈ ਜੀ।
ਪੰਜਾਹ ਗ੍ਰਾਮ ਦੀ ਪੁੜੀ ਹੁੰਦੀ ਹੈ, ਇੱਕ ਪੁੜੀ ਸਵੇਰੇ ਇੱਕ ਪੁੜੀ ਸ਼ਾਮ ਨੂੰ ਸੂਣ ਤੋਂ ਵੀਹ ਦਿਨ ਪਹਿਲਾਂ, ਜਿਹਦੇ ਨਾਲ ਕੀ ਹੁੰਦਾ ਹੈ, ਪਸ਼ੂ ਦੇ ਸੂਣ ਤੋਂ ਪਹਿਲਾਂ ਉਹਦਾ ਹਵਾਨਾ ਦਾ ਪੂਰਾ ਬਣਦਾ ਹੀ ਬਣਦਾ। ਉਸ ਤੋਂ ਇਲਾਵਾ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇਗੀਆਂ, ਪਸ਼ੂ ਦਾ ਪਿੱਛਾ ਦਿਖਾਣਾ, ਪਸ਼ੂ ਦੀ ਜੇਰ ਫਸਣਾ ਜਾਂ ਸੂਣ ਤੋਂ ਬਾਅਦ ਦੁੱਧ ਦਾ ਬੁਖਾਰ, ਇਹਨਾਂ ਸਾਰਿਆਂ ਦੇ ਜਿਹੜੇ ਚਾਂਸ ਨੇਗੇ ਹੋਣ ਦੇ ਘਟ ਜਾਂਦੇ ਨੇ ਤੇ ਫਾਰਮਰ ਦਾ ਜਿਹੜਾ ਮੁਨਾਫਾ ਗਾ ਉਹ ਜ਼ਿਆਦਾ ਹੁੰਦਾ।
ਜ਼ਿਆਦਾ।
ਤਾਂ ਮੈਂ ਮੇਰੇ ਕਿਸਾਨ ਭਰਾਵਾਂ ਨੂੰ ਕਹੂੰਗਾ ਕਿ ਸੂਣ ਤੋਂ ਵੀਹ ਦਿਨ ਪਹਿਲਾਂ ਤੁਸੀਂ ਆਪਣੇ ਪਸ਼ੂਆਂ ਨੂੰ ਮੈਟਾਬੋਲਾਈਟ ਮਿਕਸ ਜ਼ਰੂਰ ਦੇਵੋ।
ਇਹ ਬਾਈ ਜੀ ਇੱਕ ਡੱਬੇ ਦਿੱਤਾ ਜਾਂਦਾ, ਇੱਕ ਡੱਬੇ ਦੀ ਪੁੜੀਆਂ ਬਹੁਤ ਹੁੰਦੀਆਂ, ਦੋ ਜੀ?
ਹਾਂਜੀ, ਇਹਦੇ ਵਿੱਚ ਵੀਰ ਜੀ ਕੀ ਹੁੰਦਾ, ਜੇ ਅਸੀਂ ਪੂਰਾ ਕੋਰਸ ਕਰਵਾਉਣਾਗਾ ਤਾਂ ਦੋ ਡੱਬੇ ਲੱਗਦੇ ਨੇ।
ਠੀਕ ਹੈ ਜੀ।
ਠੀਕ ਹੈ, ਪਰ ਜੇ ਮੇਰੇ ਜਿੰਨੇ ਕਿਸਾਨ ਵੀਰ ਭਰਾ ਨੇ ਉਹ ਜ਼ਿਆਦਾਤਰ ਕਹਿੰਦੇ ਨੇ ਕਿ ਸਾਨੂੰ ਇੱਕ ਡੱਬੇ ਦੇ ਵਿੱਚ ਬਹੁਤ ਚੰਗੇ ਨਤੀਜੇ ਦੇਖਣ ਨੂੰ ਮਿਲੇ ਨੇ।
ਜੇ ਬਾਈ ਦੋ ਡੱਬੇ ਦੇਣੇ ਹੋਣ ਫਿਰ ਸੂਏ ਤੋਂ ਬਾਅਦ ਵੀ ਦੇ ਸਕਦੇ?
ਨਹੀਂ ਜੀ, ਇਹ ਸੂਣ ਤੋਂ ਵੀਹ ਦਿਨ ਪਹਿਲਾਂ ਹੀ ਦੇਣਾ ਜੀ ਆਪਾਂ ਨੇ। ਰੋਜ਼ ਦਾ ਸੌ ਗ੍ਰਾਮ ਹੋ ਗਿਆ ਜੀ, ਤੇ ਵੀਹ ਦਿਨਾਂ ਦੇ ਹਿਸਾਬ ਨਾਲ ਦੋ ਕਿਲੋ ਲੱਗ ਗਿਆ ਆਪਣਾ।
ਠੀਕ ਹੈ ਜੀ। ਓਕੇ, ਠੀਕ ਹੈ ਬਾਈ ਜੀ।
ਹਾਂਜੀ,
ਤੇ ਹੋਰ ਬਾਈ ਜਿਵੇਂ ਕਈ ਪਸ਼ੂਆਂ 'ਚ ਬਿਮਾਰੀਆਂ ਨੇ, ਮਲੱਪਾਂ ਦੀਆਂ ਹੋ ਗਈਆਂ ਜਾਂ ਜੀ?
ਜੀ। ਉਸ ਤੋਂ ਬਾਅਦ ਵੀਰੇ ਸਭ ਤੋਂ ਜਿਹੜੀ ਜ਼ਰੂਰੀ ਗੱਲ ਕੀ ਹੈਗੀ, ਪਸ਼ੂ ਪਾਲਕ ਨੂੰ ਆਪਣੇ ਪਸ਼ੂ ਪਾਲਣ ਦੇ ਧੰਦੇ ਦੇ ਵਿੱਚ ਦੋ ਚੀਜ਼ਾਂ ਮੇਨ ਅਪਣਾਉਣੀਆਂ ਚਾਹੀਦੀਆਂ ਨੇਗੀਆਂ। ਉਹ ਕੀ ਨੇਗੀਆਂ? ਇੱਕ ਤਾਂ ਜਦੋਂ ਵੀ ਤੁਹਾਡੇ ਘਰ ਦੇ ਵਿੱਚ ਕੋਈ ਬੱਚਾ ਆ ਗਿਆ, ਉਹਨਾਂ ਨੂੰ ਜਿੰਨੇ ਟਾਈਮ ਉਹਨਾਂ ਪਸ਼ੂ ਨੇ ਤੁਹਾਡੇ ਘਰ ਦੇ ਵਿੱਚ ਰਹਿਣਾ ਮਲੱਪ ਰਹਿਤ ਕਰਦੇ ਰਹੋ। ਮਲੱਪ ਰਹਿਤ ਕਰਨ ਦੇ ਕੀ ਤਰੀਕੇ ਨੇ? ਪਹਿਲੇ ਛੇ ਮਹੀਨੇ ਤੱਕ ਦੇ ਬੱਚੇ ਨੂੰ ਹਰ ਇੱਕ ਮਹੀਨੇ ਪਿੱਛੋਂ ਮਲੱਪ ਰਹਿਤ ਕਰੋ। ਉਸ ਤੋਂ ਬਾਅਦ ਜਿਹੜੇ ਸਾਡੇ ਵੱਡੇ ਪਸ਼ੂ ਨੇ, ਦੁਧਾਰੂ ਪਸ਼ੂ ਨੇ, ਉਹਨਾਂ ਨੂੰ ਤਿੰਨ ਤਿੰਨ ਮਹੀਨੇ ਦੇ ਅੰਤਰਾਲ ਤੇ ਮਲੱਪ ਰਹਿਤ ਕਰੋ। ਮਲੱਪ ਰਹਿਤ ਕਰਨ ਦੀ ਜਿਹੜੀ ਦਵਾਈ ਹੈ, ਹਮੇਸ਼ਾ ਆਪਣੀ ਡਾਕਟਰੀ ਸਲਾਹ ਦੇ ਨਾਲ ਜਾਂ ਸਹੀ ਦਵਾਈ ਦੀ ਚੋਣ ਕਰੋ। ਸਹੀ ਦਵਾਈ ਦੀ ਕੀ ਚੋਣ ਹੈਗੀ? ਛੋਟੇ ਫਲ ਨੇਗੇ ਜਿਹੜੇ, ਉਹਨਾਂ ਨੂੰ ਤੁਸੀਂ ਅਲਬੋਮਾਰ ਦੇ ਨਾਲ ਮਲੱਪ ਰਹਿਤ ਕਰੋ। ਇਹਦੀ ਜਿਹੜੀ ਪੈਕਿੰਗ ਹੈ ਤੀਹ ਐਮ ਐਲ, ਸੱਠ ਐਮ ਐਲ, ਨੱਬੇ ਐਮ ਐਲ, ਇੱਕ ਸੌ ਵੀਹ ਐਮ ਐਲ, ਪੰਜ ਸੌ ਐਮ ਐਲ ਆਉਂਦੀ ਹੈ। ਤੁਸੀਂ ਜਿੱਦਾਂ ਦੀ ਉਮਰ ਦਾ ਤੁਹਾਡਾ ਪਸ਼ੂ ਹੈ ਉਸ ਤਰੀਕੇ ਦੀ ਸ਼ੀਸ਼ੀ ਬਾਜ਼ਾਰ ਚੋਂ ਲੈ ਕੇ ਆਪਣੇ ਜਾਨਵਰ ਨੂੰ ਦੇ ਦੇਣੀ। ਹੁਣ ਗੱਲ ਆ ਜਾਂਦੀ ਹੈ ਵੱਡੇ ਪਸ਼ੂ ਨੂੰ। ਵੱਡੇ ਪਸ਼ੂ ਦੇ ਲਈ ਸਾਡੇ ਕਿਸਾਨ ਭਰਾ ਦੀ
ਇਹ ਛੋਟੇ ਦੀ ਬਈ ਡੋਜ਼ ਕਿੰਨੇ ਦਿਨਾਂ ਤੋਂ?
ਇੱਕ ਮਹੀਨੇ ਦਾ ਜਦੋਂ ਬੱਚਾ ਹੋ ਗਿਆ ਜੀ, ਤੁਸੀਂ ਇਹਦੇ ਵਿੱਚੋਂ ਪੰਦਰਾਂ ਐਮ ਐਲ ਦੀ ਦਵਾਈ ਦੇਣੀ ਹੈ। ਪਹਿਲੇ ਮਹੀਨੇ ਦੇ ਦਿੱਤੀ ਜੀ, ਉਸ ਤੋਂ ਬਾਅਦ ਮਹੀਨੇ ਪਿੱਛੋਂ ਤੁਸੀਂ ਪੰਦਰਾਂ ਤੋਂ ਤੀਹ ਐਮ ਐਲ ਦਵਾਈ ਭਾਰ ਦੇ ਅਨੁਸਾਰ ਦੇ ਦੇਣੀ ਹੈ। ਜਿੱਦਾਂ ਜਿੱਦਾਂ ਪਸ਼ੂ ਵੱਡਾ ਹੁੰਦਾ ਜਾਂਦਾ, ਜਿੱਦਾਂ ਜਿੱਦਾਂ ਉਹਦਾ ਭਾਰ ਵੱਧਦਾ ਜਾਂਦਾ, ਉਦਾਂ ਉਦਾਂ ਦਵਾਈ ਦੇਣ ਦੀ ਮਾਤਰਾ ਜਿਹੜੀ ਵੱਧਦੀ ਜਾਂਦੀ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਗੱਲ ਆ ਜਾਂਦੀ ਜਿਹੜੇ ਸਾਡੇ ਦੁਧਾਰੂ ਪਸ਼ੂ ਨੇ, ਕਿਸਾਨ ਭਰਾ ਨੂੰ ਸਮੱਸਿਆ ਕੀ ਆਉਂਦੀ ਹੈ, ਅਸੀਂ ਉਹ ਮੇਲੇ ਦੇ ਵਿੱਚ ਵੀ ਸਾਨੂੰ ਕਈ ਕਿਸਾਨ ਭਰਾ ਕੇ ਪੁੱਛਦੇ ਨੇ ਵੀ ਗੱਬਣ ਪਸ਼ੂ ਆ ਉਹਦੇ ਲਈ ਗੋਲੀ ਅਲੱਗ ਹੁੰਦੀ ਹੈ, ਫੰਡਰ ਆ ਉਹਦੇ ਲਈ ਅਲੱਗ ਹੁੰਦੀ ਹੈ। ਆ ਹਾਈਟੈਕ ਦੀ ਗੋਲੀ ਹੈ ਜੀ, ਜਿਹੜੀ ਕਿ ਗੱਬਣ ਪਸ਼ੂ ਨੂੰ ਹਰੇਕ ਉਹਦੇ ਜਿਹੜਾ ਜਿੰਨੇ ਮਹੀਨੇ ਦਾ ਗੱਬਣ ਹੈਗੀ ਸੇਫ ਹੈ। ਕੱਲੀ ਗੋਲੀ ਹੈ ਜਿਹਦੇ ਉੱਪਰ ਲਿਖ ਕੇ ਦਿੱਤਾ ਜਾਂਦਾ ਕਿ ਇਹ ਪਸ਼ੂ ਗੱਬਣ ਪਸ਼ੂ ਨੂੰ ਸੇਫ ਹੈ।
ਉਸ ਤੋਂ ਬਾਅਦ ਇਹ ਗੋਲੀ ਤੁਸੀਂ ਗੱਭਣ ਪਸ਼ੂ ਨੂੰ ਤਾਂ ਦੇ ਹੀ ਸਕਦੇ ਹੋ, ਨਾਲ ਹੀ ਨਾਲ ਤੁਸੀਂ ਇਹ ਪਸ਼ੂ ਜਿਹੜਾ ਤੁਹਾਡਾ ਫੰਡਰ ਹੈ, ਵੱਡਾ ਪਸ਼ੂ ਆ, ਪਰ ਉਹਨੂੰ ਵੀ ਦੇ ਸਕਦੇ ਹੋ। ਚਾਰ ਕੁਇੰਟਲ ਤਾਂ ਤੱਕ ਭਾਰ ਵਾਲੇ ਪਸ਼ੂ ਨੇ ਇੱਕ ਗੋਲੀ ਪੂਰੀ ਵਾਧੂ ਹੈ। ਅੰਦਰ ਦੇ ਮਲੱਪਾਂ ਨੂੰ ਤਾਂ ਇੱਕ ਗੋਲੀ ਖਤਮ ਕਰਦੀ ਕਰਦੀ ਹੈ ਹਾਈਟੈਕ ਦੀ, ਨਾਲ ਜਿਹੜੀਆਂ ਬਾਹਰ ਚਿਚੜੀਆਂ ਜੂਆਂ ਹੁੰਦੀਆਂ ਨੇ ਛੋਟੀਆਂ, ਉਹਨਾਂ ਨੂੰ ਵੀ ਖਤਮ ਕਰਦੀ ਹੈ।
ਠੀਕ ਹੈ ਬਈ। ਬਈ ਜਦੋਂ ਇੱਕ ਵਾਰੀ ਦੇਤੀ, ਕਿੰਨੇ ਮਹੀਨੇ ਨਹੀਂ ਬਾਅਦ ਚ ਲੋੜ?
ਹਾਂਜੀ, ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਜਿਹੜੇ ਛੇ ਮਹੀਨੇ ਤੱਕ ਦੇ ਬੱਚੇ ਨੇ ਉਹਨਾਂ ਨੂੰ ਇੱਕ ਇੱਕ ਮਹੀਨੇ ਬਾਅਦ ਮਲੱਪ ਰਹਿਤ ਕਰੋ। ਜਦੋਂ ਪਸ਼ੂ ਵੱਡਾ ਹੋ ਗਿਆ ਤਾਂ ਉਹਨੂੰ ਹਰ ਤਿੰਨ ਮਹੀਨੇ ਪਿੱਛੋਂ ਮਲੱਪ ਰਹਿਤ ਕਰੋ, ਕਿਉਂਕਿ ਮਲੱਪ ਨੇ ਇਦਾਂ ਦਾ ਨੁਕਸਾਨ ਕਰਦੇ ਨੇ ਜਿਹੜਾ ਕਿਸਾਨ ਭਰਾ ਨੂੰ ਦਿਖਦਾ ਨਹੀਂ। ਉਹਦੇ ਲਈ ਬਈ ਇੱਕ ਛੋਟੀ ਜਿਹੀ ਉਦਾਹਰਨ ਆਈ, ਅਸੀਂ ਕਹਿੰਦੇ ਆ ਇੱਕ ਜਾਨਵਰ ਹੈ ਸੌ ਰੁਪਏ ਦਾ ਦਾਣਾ ਚਾਰਾ ਖਾ ਰਿਹਾ, ਇੱਕ ਅੰਦਾਜ਼ਾ ਫੜ ਲੈਂਦੇ ਆਪਾਂ, ਜੇ ਉਹਦੇ ਜੇ ਕੀ ਉਹਦੇ ਪੇਟ 'ਚ ਮਲੱਪ ਹੁੰਦੇ ਹੀ ਹੁੰਦੇ ਨੇ, ਜੇ ਆਪਾਂ ਮਲੱਪ ਰਹਿਤ ਨਹੀਂ ਕੀਤਾ ਹੋਇਆ ਤਾਂ ਚਾਲੀ ਤੋਂ ਪੰਜਾਹ ਪ੍ਰਤੀਸ਼ਤ ਜਿਹੜਾ ਖਾਣਾ ਗਾ ਉਹ ਮਲੱਪ ਖਾ ਜਾਂਦੇ ਨੇ। ਮਤਲਬ ਕਿ ਸੌ ਰੁਪਏ ਦੀ ਖੁਰਾਕ ਚੋਂ ਚਾਲੀ ਪੰਜਾਹ ਰੁਪਏ ਕੀ ਗਈ ਖਰਾਬ, ਜਿਹੜੀ ਨਾ ਫਾਰਮਰ ਨੂੰ ਦਿਖੀ ਨਾ ਉਹ। ਪਰ ਉਹਦਾ ਨੁਕਸਾਨ ਕੀ ਹੁੰਦਾ? ਘੱਟ ਦਾਣਾ ਖਾਣ ਨੂੰ ਮਿਲਿਆ, ਘੱਟ ਸਿਹਤ ਬਣਦੀ, ਘੱਟ ਦੁੱਧ ਆਉਂਦਾ। ਤਿੰਨ ਮਹੀਨਿਆਂ ਦਾ ਹਿਸਾਬ ਲਾ ਲਈਏ ਆਪਣਾ, ਰੋਜ਼ ਦਾ ਚਾਲੀ ਰੁਪਏ ਦਾ ਨੁਕਸਾਨ ਹੋ ਗਿਆ, ਮਹੀਨੇ ਦਾ ਬਾਰਾਂ ਸੌ ਦਾ, ਤਿੰਨ ਮਹੀਨਿਆਂ ਦਾ ਛੱਤੀ ਸੌ ਰੁਪਏ ਦਾ ਨੁਕਸਾਨ ਹੋ ਗਿਆ। ਤੇ ਇੱਕ ਗੋਲੀ ਕਿੰਨੇ ਦੀ ਦੇਣੀ ਹੁੰਦੀ ਆ? ਪੰਜਾਹ ਤੋਂ ਸੱਠ ਰੁਪਏ ਦੀ ਗੋਲੀ ਆਉਂਦੀ ਹੈ ਤਿੰਨ ਮਹੀਨਿਆਂ ਵਾਸਤੇ।
ਠੀਕ ਹੈ ਜੀ, ਤਿੰਨ ਮਹੀਨੇ ਬਾਅਦ ਦੇਣੀ ਜੀ ਇੱਕ ਦੇ।
ਜੀ। ਹਾਂਜੀ ਹਾਂਜੀ, ਸਾਲਟ ਹਮੇਸ਼ਾ ਜੀ, ਜਿੱਦਾਂ ਮੇਰੇ ਵੀਰ ਦਾ ਇੱਧਰੋਂ ਸਵਾਲ ਹੈ ਜੀ ਕਿ ਸਾਲਟ ਚੇਂਜ ਕਰਨਾ, ਹਰ ਤਿੰਨ ਮਹੀਨੇ ਪਿੱਛੋਂ ਤੁਸੀਂ ਗੋਲੀ ਹੈ ਜਿਹੜੀ ਬਦਲ ਕੇ ਦੇਵੋ।
ਤੇ
ਅਗਰ ਤੁਸੀਂ ਇਸ ਵਾਰੀ ਹਾਈਟੈਕ ਦੀ ਗੋਲੀ ਦਿੱਤੀ, ਅਗਲੇ ਤਿੰਨ ਮਹੀਨੇ ਬਾਅਦ ਤੁਸੀਂ ਨਿਲਜਨ ਦੇ ਦਿਓ, ਉਸ ਤੋਂ ਅਗਲੀ ਵਾਰੀ ਤੁਸੀਂ ਦੇਣੀ ਹੈ ਬਰੋਟਨ ਦੇ ਦਿਓ, ਫਿਰ ਇਸੇ ਸਰਕਲ ਤੇ ਆ ਜਾਓ, ਸੌਰੀ ਬਰੋਟਨ ਤੇ ਕਹਿ ਕੇ ਆਪਣੀ ਅਲਬਮਾਰ ਤੇ ਆ ਜਾਓ, ਫਿਰ ਉਹੀ ਸਰਕਲ ਤੇ ਆ ਜਾਓ, ਪਹਿਲਾਂ ਹਾਈਟੈਕ ਦੇਤੀ, ਨਿਲਜਨ ਦੇਤੀ। ਤੇ ਡਾਕਟਰੀ ਸਲਾਹ ਜ਼ਰੂਰੀ ਹੈ, ਮੈਂ ਫੇਰ ਕਹੂੰਗਾ ਡਾਕਟਰੀ ਸਲਾਹ ਬਹੁਤ ਜ਼ਰੂਰੀ ਹੈ, ਆਪਣੇ ਨਜ਼ਦੀਕੀ ਡਾਕਟਰ ਦੀ ਜ਼ਰੂਰ ਸਲਾਹ ਲਵੋ। ਹਾਂਜੀ ਵੀਰ ਜੀ, ਦੇ ਸਕਦੇ ਹੋ ਜੀ, ਦੇ।
ਹੋਰ ਬਾਈ ਜਿਵੇਂ ਮਿਕਸਚਰ ਬਹੁਤ ਆਉਂਦੇ ਆ।
ਹਾਂਜੀ, ਸਾਡੇ ਬਈ ਕਿਸਾਨ ਭਰਾ ਦੀ ਜਿਹੜੀ ਸਭ ਤੋਂ ਵੱਡੀ ਸਮੱਸਿਆ ਕੀ ਹੈ, ਇੱਥੇ ਹੁਣ ਵੀ ਜਿੰਨੇ ਕਿਸਾਨ ਭਰਾ ਨੇਗੇ ਉਹਨਾਂ ਦੀ ਇਹੀ ਵੱਡੀ ਸਮੱਸਿਆ ਕਿ ਸਾਡੇ ਪਸ਼ੂ ਰਹਿੰਦੇ ਨਹੀਂ, ਫਰਾਕ ਨੇ, ਬੋਲਦੇ ਨੇ, ਟੀਕਾ ਭਰਾ ਦਿੰਦੇ ਆ, ਫਿਰ ਫੇਰ ਫੇਰ ਪਸ਼ੂ ਫਿਰ ਜਾਂਦਾ। ਤਾਂ ਉਹਦੇ ਲਈ ਬਈ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਹੈਗੀ ਉਹ ਕੀ ਹੈਗੀ? ਸਹੀ ਮਿਨਰਲ ਦੀ ਚੋਣ ਕਰਨੀ। ਸਹੀ ਮਿਨਰਲ ਕਿਹੜਾ ਹੁੰਦਾ ਹੈ ਕਿ ਜਿੰਨਾ ਅਸੀਂ ਮਿਨਰਲ ਪਸ਼ੂ ਨੂੰ ਦਿੱਤਾ ਉਹਦੇ ਵਿੱਚੋਂ ਘੱਟ ਤੋਂ ਘੱਟ ਨੱਬੇ ਤੋਂ ਪਚਾਨਵੇਂ ਗ੍ਰਾਮ ਪਸ਼ੂ ਨੂੰ ਲੱਗੇ, ਜੇ ਅਸੀਂ ਸੌ ਗ੍ਰਾਮ ਦੀ ਖੁਰਾਕ ਦਿੱਤੀ ਹੈ। ਤਾਂ ਉਹਦੇ ਲਈ ਵੀ ਅੱਜ ਦੇ ਟਾਈਮ ਦਾ ਸਭ ਤੋਂ ਲੇਟੈਸਟ ਜਿਹੜਾ ਮਿਨਰਲ ਮਿਕਸਚਰ ਹੈ ਉਹ ਆਉਂਦਾ ਸਾਡੀ ਕੰਪਨੀ ਦਾ ਚਿਲੇਟਡ ਐਗਰੀਮਿਨ ਸੁਪਰ, ਜਿਸ ਦੇ ਵਿੱਚ ਲੋੜੀਂਦੇ ਵਿਟਾਮਿਨਾਂ ਦੇ ਨਾਲ ਨਾਲ ਮਿਨਰਲ ਵੀ ਦਿੱਤੇ ਗਏ ਨੇ, ਜੋ ਕਿ ਕੀ ਕਰਦੇ ਨੇ, ਪਸ਼ੂ ਨੂੰ ਸਹੀ ਸਮੇਂ ਤੇ ਹੀਟ ਦੇ ਵਿੱਚ ਲੈ ਕੇ ਆਉਂਦੇ ਨੇ, ਤਾਰਾਂ ਦਵਾਉਂਦੇ ਨੇ ਤੇ ਪਸ਼ੂ ਨੂੰ ਟੀਕਾ ਭਰਾ ਕੇ ਪਸ਼ੂ ਨੂੰ ਗੱਭਣ ਰੱਖਣ ਦੇ ਵਿੱਚ ਮਦਦ ਕਰਦੇ ਨੇ। ਜਿਹੜੇ ਵੀ ਕਿਸੇ ਕਿਸਾਨ ਵੀਰ ਭਰਾ ਦੀ ਸਮੱਸਿਆ ਹੈਗੀ ਕਿ ਉਹਦੇ ਪਸ਼ੂ ਰਹਿੰਦੇ ਨਹੀਂ, ਉਹ ਆਪਣੇ ਪਸ਼ੂ ਨੂੰ ਰੋਜ਼ਾਨਾ ਦਾ ਸੱਤਰ ਤੋਂ ਸੌ ਗ੍ਰਾਮ ਚਿਲੇਟਡ ਐਗਰੀਮਿਨ ਪਾਉਣਾ ਸ਼ੁਰੂ ਕਰ ਲੇ, ਉਹਦੀ ਇਹ ਸਮੱਸਿਆ ਉਹ ਦੇਖੇਗਾ ਥੋੜੇ ਹੀ ਦਿਨਾਂ ਦੇ ਵਿੱਚ ਹੱਲ ਹੋ ਜਾਏਗੀ। ਇਹਦੀ ਚੋਣ ਕਿਉਂ ਕਰਨੀ ਹੈ? ਕਿਉਂਕਿ ਜਦੋਂ ਅਸੀਂ ਚਿਲੇਟਡ ਐਗਰੀਮਿਨ ਸੁਪਰ ਦੀ ਗੱਲ ਕਰਦੇ ਹਾਂ ਤਾਂ ਤੁਸੀਂ ਇਹਦੇ ਵਿੱਚ ਦੇਖੋਗੇ ਸੌ ਗ੍ਰਾਮ ਅਗਰ ਕਿਸੇ ਕਿਸਾਨ ਵੀਰ ਨੇ ਚਿਲੇਟਡ ਐਗਰੀਮਿਨ ਸੁਪਰ ਦਿੱਤਾ ਤਾਂ ਪਚਾਨਵੇਂ ਗ੍ਰਾਮ ਉਹਦੇ ਸਰੀਰ ਦੇ ਵਿੱਚ ਖਤਮ ਹੁੰਦਾ, ਜਿਹਦਾ ਬੈਨੀਫਿਟ ਕੀ ਹੈਗਾ ਕਿ ਜਿਹੜੇ ਪਸ਼ੂ ਦੇ ਉੱਪਰ ਨਤੀਜੇ ਨੇ ਉਹ ਜਲਦੀ ਦੇਖਣ ਨੂੰ ਮਿਲਦੇ ਨੇ। ਉਸ ਤੋਂ ਇਲਾਵਾ ਇਹ ਤਾਂ ਹੋ ਗਈ ਪਸ਼ੂ ਬਣਾਉਣ ਦੀ ਗੱਲ। ਫਿਰ ਪਸ਼ੂ ਦੀ ਸਿਹਤ ਦੇ ਵਿੱਚ ਅਸੀਂ ਗੱਲ ਕਰਦੇ ਹਾਂ, ਪਸ਼ੂ ਨੇ ਦੁੱਧ ਵੀ ਦੇਣਾ ਹੈ, ਫੈਟ ਅਸਨਾ ਵੀ ਦੇਣੀ ਹੈ, ਪਸ਼ੂ ਦੇਖਣ ਨੂੰ ਵੀ ਚੰਗਾ ਹੋਣਾ ਚਾਹੀਦਾ। ਤਾਂ ਚਿਲੇਟਡ ਐਗਰੀਮੈਂਟ ਸੁਪਰ ਉਹਨਾਂ ਸਾਰੀਆਂ ਚੀਜ਼ਾਂ 'ਚ ਸੁਧਾਰ ਕਰਦਾ ਪਸ਼ੂ ਦਾ। ਜੀ ਬਾਈ ਜੀ।
ਠੀਕ ਹੈ ਜੀ।
ਠੀਕ ਹੈ ਬਾਈ ਜੀ, ਬਹੁਤ ਵਧੀਆ ਬਾਈ ਜਾਣਕਾਰੀ ਦਿੱਤੀ। ਬਾਈ ਜੀ, ਹੋਰ ਵੀ ਹੁਣ ਅੱਜ ਕੱਲ ਕੰਮ ਹੋ ਗਿਆ ਰੇਹਾਂ ਸਪਰੇਆਂ ਤੇ ਜੀ। ਪਹਿਲਾਂ ਲੋਕ ਵਾਹਣਾਂ ਦੇ ਵਿੱਚ ਰੂੜੀ ਦੀਆਂ ਖਾਦਾਂ ਪਾਉਂਦੇ ਸੀਗੇ, ਪਸ਼ੂਆਂ ਨੂੰ ਬਿਮਾਰੀਆਂ ਬਹੁਤ ਘੱਟ ਆਉਂਦੀਆਂ, ਪਸ਼ੂ ਬਾਹਰ ਚਰਨ ਜਾਂਦੇ ਸੀਗੇ।
ਹਾਂਜੀ ਵੀਰ ਜੀ, ਬਿਲਕੁਲ ਜੀ, ਬਿਲਕੁਲ ਜੀ।
ਤੇ ਹੁਣ ਅੱਜ ਕੱਲ ਵੇਹਨੇ ਆਪਾਂ ਪਸ਼ੂਆਂ 'ਚ ਬਿਮਾਰੀਆਂ ਬਹੁਤ ਵੇਖਣ ਨੂੰ ਮਿਲਦੀਆਂ, ਘਾਟਾਂ ਬਹੁਤ ਆਉਂਦੀਆਂ।
ਬਿਮਾਰੀਆਂ ਘਾਟਾ ਬਹੁਤ।
ਹੋਰ ਕੋਈ ਕੈਲਸ਼ੀਅਮ ਜਾਂ ਲੀਵਰ ਟੌਨਿਕ ਕੋਈ ਇਹੋ ਜਿਹੇ ਪ੍ਰੋਡਕਟ ਜੀ?
ਹਾਂਜੀ, ਜਿੱਦਾਂ ਬਾਈ ਜੀ ਤੁਸੀਂ ਗੱਲ ਕੀਤੀ ਹੈ, ਬਹੁਤ ਵਧੀਆ ਮੁੱਦਾ ਛੇੜਿਆ ਕਿ ਇਸ ਟਾਈਮ ਜਿਹੜੀਆਂ ਸਾਡੀਆਂ ਖੁਰਾਕਾਂ ਨੇ ਉਹਦੇ ਵਿੱਚ ਖੁਰਾਕੀ ਤੱਤ ਨਹੀਂ ਹੈਗੇ ਜੇ ਅਸੀਂ ਦੇਖਿਆ ਜਾਵੇ ਤਾਂ। ਜਿੱਦਾਂ ਆਪਾਂ ਚਿਲੇਟਡ ਐਗਰੀਮੈਂਟ ਸੁਪਰ ਦੀ ਗੱਲ ਕੀਤੀ ਹੈਗੀ, ਇਹ ਉਹ ਖੁਰਾਕੀ ਤੱਤ ਹੀ ਮੁਹੱਈਆ ਕਰਾਉਂਦਾ ਜਿਨ੍ਹਾਂ ਦੀ ਘਾਟ ਹੈ। ਉਸ ਤੋਂ ਇਲਾਵਾ ਅਗਰ ਕਿਸੇ ਪਸ਼ੂ ਦਾ ਤਾਜ਼ਾ ਸੂਆ ਹੋਇਆਗਾ, ਪਸ਼ੂ ਸੂ ਕੇ ਹਟਿਆ, ਦੁੱਧ ਤੇ ਨਹੀਂ ਜਾਂਦਾ ਪਿਆ, ਤਾਂ ਅਸੀਂ ਉਹਨੂੰ ਆਪਣੀ ਕੰਪਨੀ ਦਾ ਤਰਲ ਆਉਂਦਾ ਓਸਟੋਵੈਟ, ਇਹ ਸੌ ਐਮ ਐਲ ਆਪਣੇ ਪਸ਼ੂ ਨੂੰ ਰੋਜ਼ਾਨਾ ਦਸ ਦਿਨ ਦੇ ਲਈ ਪਿਲਾਇਆ ਜਾਵੇ, ਜਿਹਦੇ ਨਾਲ ਕੀ ਹੁੰਦਾ, ਪਸ਼ੂ ਦੇ ਦੁੱਧ ਦੇ ਵਿੱਚ ਉਤਪਾਦਨ ਹੁੰਦਾ, ਪਸ਼ੂ ਆਪਣੇ ਸਹੀ ਦੁੱਧ ਤੇ ਆਉਂਦਾ, ਪੂਰੇ ਦੁੱਧ ਤੇ ਆਉਂਦਾ, ਪਸ਼ੂ ਦਾ ਹਾਜ਼ਮੇ ਦਾ ਸੁਧਾਰ ਹੁੰਦਾ। ਕਿਉਂਕਿ ਬਾਈ ਜੀ ਪਸ਼ੂ ਨੇ ਕੀ ਕਰਨਾ ਹੁੰਦਾ, ਸੂਣ ਤੋਂ ਤਿੰਨ ਮਹੀਨੇ ਦੇ ਵਿੱਚ ਆਪਣਾ ਪੂਰਾ ਦੁੱਧ ਦੇਣਾ ਹੁੰਦਾ ਪਹਿਲੇ ਤਿੰਨ ਮਹੀਨੇ। ਤੇ ਓਸਟੋਵੈਟ ਹੋ ਗਿਆ, ਓਸਟੋਵੈਟ ਫੋਰਟ ਹੋ ਗਿਆ, ਪਸ਼ੂ ਦੀ ਮਦਦ ਕਰਦਾ ਉਹਨੂੰ ਉਹਦੇ ਪਹਿਲੇ ਤਿੰਨ ਮਹੀਨੇ ਦੇ ਵਿੱਚ ਪੂਰੇ ਦੁੱਧ ਤੇ ਲੈ ਕੇ ਜਾਣ ਦੇ ਲਈ। ਉਸ ਤੋਂ ਇਲਾਵਾ ਕਿਸੇ ਪਸ਼ੂ ਨੂੰ ਕੋਈ ਹਾਜ਼ਮੇ ਦੀ ਸਮੱਸਿਆ ਹੈ, ਜਾਂ ਅਸੀਂ ਕਹਿੰਦੇ ਅਸੀਂ ਖੁਰਾਕ ਦਾ ਬਹੁਤ ਵਧੀਆ ਪਾਉਂਦੇ ਹਾਂ ਪਰ ਅਣਪਚਿਆ ਖਾਧਾ ਕੋਈ ਨਹੀਂ ਬਾਹਰ ਕੱਢੀ ਜਾਂਦਾ, ਤਾਂ ਉਹਦੇ ਲਈ ਬਾਈ ਜੀ ਆਪਣੀ ਕਿਸਾਨ ਵੀਰ ਭਰਾਵਾਂ ਦੀ ਪਹਿਲੀ ਮਨਪਸੰਦ ਦਵਾਈ ਆਉਂਦੀ ਹੈ ਬਰੋਟੋਨ। ਇਹ ਲੀਵਰ ਟੌਨਿਕ ਵੀ ਆਮ ਬਾਜ਼ਾਰ ਦੇ ਵਿੱਚ ਜਾਣਿਆ ਜਾਂਦਾ। ਤੇ ਇਹਦੇ ਲਈ ਤੁਸੀਂ ਕੀ ਕਰਨਾ ਹੈਗਾ, ਜਿਹੜੇ ਪਸ਼ੂ ਨੂੰ ਤੁਹਾਡੇ ਨੂੰ ਇਦਾਂ ਦੀ ਸਮੱਸਿਆ ਆਉਂਦੀ ਹੈ ਕੋਈ ਵੀ ਪਸ਼ੂ ਖਾਂਦਾ ਪੀਂਦਾ ਘੱਟ ਹੈ, ਜਾਂ ਅਸੀਂ ਕਹਿੰਦੇ ਹਾਂ ਹਾਜ਼ਮੇ ਦੇ ਦਰੁਸਤ ਨਹੀਂ ਹੈਗਾ, ਤਾਂ ਇਹ ਪੰਜਾਹ ਪੰਜਾਹ ਐਮ ਐਲ ਦੀਆਂ ਪੰਜ ਖੁਰਾਕਾਂ ਪਸ਼ੂ ਨੂੰ ਦੇ ਦੇਣੀਆਂ ਨੇ ਮਹੀਨੇ 'ਚ ਪੰਜ ਵਾਰੀ ਬਸ।
ਓਕੇ,
ਉਹਦੇ ਨਾਲ ਕੀ ਹੋਊਗਾ, ਤੁਹਾਡੇ ਪਸ਼ੂ ਦਾ ਹਾਜ਼ਮਾ ਦਰੁਸਤ ਹੋ ਜਾਏਗਾ। ਪਸ਼ੂ ਦੇ ਚਾਰ ਢਿੱਡ ਹੁੰਦੇ ਨੇ ਤੇ ਨਾਲ ਲੀਵਰ ਹੁੰਦਾ, ਇਹ ਉਹਨਾਂ ਦੇ ਸਾਰਿਆਂ ਦੇ ਉੱਪਰ ਕੰਮ ਕਰਕੇ ਪਸ਼ੂ ਦੇ ਹਾਜ਼ਮੇ ਨੂੰ ਦਰੁਸਤ ਕਰਦਾ, ਤੇ ਤੁਹਾਡੇ ਪਸ਼ੂ ਜਿੰਨੀ ਡੋਜ਼ ਖਾਂਦਾ ਉਨੀ ਉਹਨੂੰ ਖੁਰਾਕ ਆ ਜਿਹੜੀ ਹਜਮ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ ਕਿਸਾਨ ਵੀਰੋ, ਬਾਈ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ।
ਜੀ ਬਾਈ ਜੀ,
ਬਾਕੀ ਜਿਹੜੇ ਵੀ ਕਿਸਾਨ ਵੀਰ ਆਪਣੀ ਵੀਡੀਓ ਦੇਖ ਰਹੇ ਆ, ਜਿਹੜੇ ਇਹ ਕੰਪਨੀ ਦੇ ਪ੍ਰੋਡਕਟ ਵਰਤਦੇ ਆ, ਕਮੈਂਟ ਦੇ ਵਿੱਚ ਜਰੂਰ ਦੱਸੋ ਤੁਹਾਨੂੰ ਇਹਨਾਂ ਦਾ ਰਿਜ਼ਲਟ ਕਿਵੇਂ ਲੱਗਿਆ, ਕਿਵੇਂ ਮਿਲਿਆ। ਤੇ ਬਾਕੀ ਬਾਈ ਜੀ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਜਾਣਕਾਰੀ ਦਿੱਤੀ ਜੀ।
ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਬਾਈ ਜੀ।
ਠੀਕ ਹੈ ਜੀ, ਠੀਕ ਹੈ ਜੀ।